ਇਹ ਤਸਵੀਰਾਂ Ludhiana ਦੀ ਜਲੰਧਰ ਨੈਸ਼ਨਲ ਹਾਈਵੇ ਦੀਆਂ ਨੇ, ਜਿੱਥੇ ਟਰੱਕਾਂ ਦੀ ਆਪਸੀ ਟੱਕਰ ਕਾਰਨ ਵੱਡਾ ਹਾਦਸਾ ਹੋ ਗਿਆ ਹੈ, ਜਿਸ ਦੇ ਚਲਦੇ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਟੱਕਰ ਦੌਰਾਨ ਟਰੱਕ ਤੇ ਰੱਖਿਆ ਕੰਟੇਨਰ ਪਲਟ ਗਿਆ, ਜਿਸ ਕਾਰਨ ਲੋਕਾਂ ਨੂੰ ਆਵਾਜਾਈ ਦੇ ਵਿੱਚ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪਿਆ। ਹਾਲਾਂਕਿ ਮੌਕੇ ਤੇ ਪਹੁੰਚੀ ਟ੍ਰੈਫਿਕ ਪੁਲਿਸ ਨੇ ਨੈਸ਼ਨਲ ਹਾਈਵੇ ਦੀ ਟੀਮ ਨਾਲ ਮਿਲ ਕੇ ਰੋਡ ਨੂੰ ਕਲੀਨ ਕਰਵਾਉਣ ਦੇ ਵੀ ਯਤਨ ਕੀਤੇ ਨੇ, ਪਰ ਲੋਕ ਰੋਂਗ ਸਾਈਡ ਤੋਂ ਆਉਂਦੇ ਹੋਏ ਦਿਖਾਈ ਦਿੱਤੇ, ਜਿਸ ਤੋਂ ਬਾਅਦ ਪੁਲਿਸ ਵੱਲੋਂ ਉਹਨਾਂ ਨੂੰ ਸਮਝਾਉਣ ਦੇ ਯਤਨ ਵੀ ਕੀਤੇ ਗਏ। ਕਿਹਾ ਕਿ ਜਾਮ ਦੇ ਕਾਰਨ ਲੋਕ ਪਰੇਸ਼ਾਨ ਹੋ ਰਹੇ ਨੇ, ਇਸ ਦਾ ਹੱਲ ਕੀਤਾ ਜਾਵੇ।
ਹੈਬੋਵਾਲ ਬੰਨਿਓ ਤੇ ਅਸੀਂ ਇਹ ਵਿਚਾਲੇ ਆ ਕੇ ਇੱਧਰੋਂ ਇੱਕ ਟ੍ਰੇਨ ਤੇਜ਼ ਆ ਰਿਹਾ ਸੀਗਾ, ਇਹ ਤੋਂ ਰੁਕਿਆ ਨਹੀਂ ਹੈਗਾ, ਰੋਕਣ ਨਾਲ ਉਹਨੇ ਇੱਧਰ ਨੂੰ ਕੱਟਤਾ ਤੇ ਉੱਤੇ ਆ ਪਲਟਿਆ ਫਿਰ।
ਅੱਛਾ ਜੀ, ਅੱਛਾ ਜੀ। ਅੱਛਾ, ਆਹਮਣੇ ਸਾਹਮਣੇ ਗੱਡੀ ਟਕਰਾਅ ਹੋਇਆ ਹੈ।
ਹਾਂ, ਇਹ Ludhiana ਸਾਈਡ ਤੋਂ ਆ ਰਿਹਾ ਸੀਗਾ, ਗੱਡੀ ਆਪਣੀ ਆ ਉਧਰੋਂ ਹੈਬੋਵਾਲ ਤੋਂ ਆ ਰਹੀ ਸੀ।
ਅੱਛਾ ਜੀ, ਤੇ ਤੁਸੀਂ? ਅੱਛਾ ਜੀ, ਤੇ ਇਹ ਤਾਂ ਇੱਥੇ ਚੌਂਕ ਬਣਦਾ ਵਾ ਵਿੱਚ, ਮਤਲਬ ਚੌਂਕ ਪਾਰ ਕਰਨ ਲੱਗੇ ਸੀ ਜਾਂ ਕਿੱਦਾਂ?
ਚੌਂਕ ਆ, ਲੁਧਿਆਣੇ ਨੂੰ ਜਾਣਾ ਸੀ ਗੱਡੀ ਸਾਹਨੇਵਾਲ।
ਅੱਛਾ ਜੀ, ਤੇ ਤੁਸੀਂ ਚੌਂਕ ਪਾਰ ਕਰ ਰਹੇ ਸੀਗੇ?
ਹਾਂ ਜੀ, ਹਾਂ, ਚੌਂਕ ਪਾਰ ਕਰ ਰਹੇ,
ਅੱਛਾ ਜੀ, ਮਤਲਬ ਚੌਂਕ ਪਾਰ ਕੀਤਾ ਤੇ ਕੰਟੇਨਰ ਵੱਲੋਂ ਬ੍ਰੇਕ ਨਹੀਂ ਲੱਗੀ।
ਬ੍ਰੇਕ ਨਹੀਂ।
ਅੱਛਾ ਜੀ, ਤੇ ਕੀ ਨੁਕਸਾਨ ਕੀ ਹੋਇਆ ਹੁਣ ਤੁਹਾਡਾ?
ਨੁਕਸਾਨ ਤਾਂ ਦੇਖ ਲਓ, ਸਾਰਾ ਕੈਬਨ ਕੂਬਨ ਖਤਮ ਆ ਜੀ, ਸੱਟਾਂ ਤੋਂ ਬਚਾਅ ਹੋ ਗਿਆ ਬਸ।
ਅੱਛਾ ਜੀ, ਅੱਛਾ ਜੀ,
ਕਿੰਨੇ ਵਜੇ ਦਾ ਹਾਦਸਾ ਇਹ?
ਇਹ 6:30 ਵਜੇ ਦਾ।
ਅੱਛਾ ਜੀ। ਕੀ ਗੱਡੀ ਦੇ ਵਿੱਚ ਕੀ ਲੈ ਕੇ ਜਾ ਰਹੇ ਸੀ ਤੁਸੀਂ?
ਇਹ 'ਚ ਹੈਗਾ ਜੀ ਪਲਾਈ ਆ ਜੀ,
ਪਲਾਈ ਕਿੱਦਾਂ?
ਪਲਾਈ ਬੋਰਡ।
ਅੱਛਾ, ਪਲਾਈ ਬੋਰਡ, ਠੀਕ ਹੈ ਜੀ।
ਹਾਂ ਜੀ।
ਮੇਰਾ ਨਾਮ ਅਮਨਦੀਪ ਸਿੰਘ।
ਭਾਈ, ਇਹ ਜਿਹੜਾ ਕੰਟੇਨਰ ਪਲਟਿਆ ਵਾ ਸਵੇਰੇ, ਇਹ ਤੁਹਾਡਾ ਸੀਗਾ ਜੀ?
ਹਾਂਜੀ।
ਤੇ ਕੀ ਹੁਣ ਜਿਹੜਾ ਨੁਕਸਾਨ ਹੋਇਆ ਵਾ, ਇੱਕ ਕਾਰ ਦੇ ਵਿੱਚ ਵੀ ਵੱਜਿਆ ਇਹ, ਤੇ ਉਸ ਤੋਂ ਬਾਅਦ ਇੱਕ ਟਰੱਕ ਦੇ ਨਾਲ ਟਕਰਾਅ ਵੀ ਹੋਇਆ ਵਾ।
ਟਰੱਕ ਨੇ ਵਿੱਚ ਮਾਰਿਆ ਹੈ।
ਤੇ ਟਰੱਕ ਤਾਂ ਸੜਕ ਪਾਰ ਕਰ ਰਿਹਾ ਸੀ ਦੱਸਿਆ ਜਾ ਰਿਹਾ।
ਨਹੀਂ, ਟਰੱਕ ਪੁਲ ਉਤਰ ਰਿਹਾ ਸੀ, ਟਰੱਕ ਨੇ ਉੱਪਰ ਗੱਡੀ ਚਾੜੀ ਹੈ ਤਾਂ ਵੱਜੀ ਹੈ।
ਅੱਛਾ ਜੀ, ਮਤਲਬ ਤੁਹਾਡਾ ਇਹ ਕਹਿਣਾ ਵਾ ਵੀ ਟਰੱਕ ਤੁਹਾਡੇ ਵਿੱਚ ਵੱਜਿਆ, ਤੁਸੀਂ ਸਿੱਧਾ ਰੋਡ ਤੇ ਜਾ ਰਹੇ ਸੀ?
ਹਾਂ ਹਾਂ, ਟਰੱਕ ਬਿਲਕੁਲ ਹਾਂ, ਸਿੱਧਾ ਰੋਡ ਤੋਂ ਉਤਰ ਰਹੀ ਸੀ ਗੱਡੀ ਥੱਲੇ।
ਅੱਛਾ ਜੀ, ਗੱਡੀ ਰੋਡ ਤੇ ਉਤਰ ਰਹੀ ਸੀਗੀ ਤੇ ਟਰੱਕ ਦੇ ਵਿੱਚ ਵੱਜ ਗਿਆ।
ਬਿਲਕੁਲ ਬਿਲਕੁਲ, ਟਰੱਕ ਨੇ ਵਿੱਚ ਮਾਰਿਆ ਹੈ।
ਅੱਛਾ, ਟਰੱਕ ਨੇ ਵਿੱਚ ਮਾਰਤਾ ਜੀ।
ਹਾਂ, ਉਹਨੇ ਬਚਾਉਣ ਲਈ ਇੱਕ ਸਾਈਡ ਤੇ ਗਿਆ ਉੱਤੇ।
ਉਹ ਤਾਂ ਬਚਾਉਣ ਲਈ ਉਹਨੇ
ਲੇਕਿਨ ਟਰੱਕ ਡਰਾਈਵਰ ਵੱਲੋਂ ਤਾਂ ਇਹ ਕਿਹਾ ਜਾ ਰਿਹਾ ਕਿ ਮੈਂ ਤਾਂ ਸੜਕ ਪਾਰ ਕਰ ਰਿਹਾ ਸੀ, ਇਹ ਪੁਲ ਤੋਂ ਉਤਰੀ ਗੱਡੀ ਮੇਰੇ 'ਚ ਵੱਜੀ ਆ ਕੇ ਕੰਟੇਨਰ।
ਨਹੀਂ,
ਚਲੋ ਇਹ ਨਹੀਂ ਐਕਸੀਡੈਂਟ ਦਾ ਕੋਈ ਜਵਾਬ ਨਹੀਂਗਾ ਜੀ।
ਇੱਕ ਚੀਜ਼ ਦੱਸੋ, ਹਾਈਵੇ ਵਾਲਾ ਸਾਰੇ ਜਾ ਰਿਹਾ ਸਹੀ ਕਿ ਉਧਰੋਂ ਆਉਣ ਵਾਲਾ ਠੀਕ ਹੋਊਗਾ?
ਨਹੀਂ, ਲੇਕਿਨ ਡਰਾਈਵਰ ਵੱਲੋਂ ਤਾਂ ਇਹੀ ਗੱਲ ਕਹੀ ਗਈ ਨਾ, ਅਸੀਂ ਨਹੀਂ ਕਹਿ ਰਹੇ, ਡਰਾਈਵਰ ਕਹਿ ਰਿਹਾ।
ਕੋਈ ਨਹੀਂ, ਡਰਾਈਵਰ ਕੋਈ ਗੱਲ ਨਹੀਂ।
ਉਹ ਕਹਿ ਰਿਹਾ ਵੀ ਕੰਟੇਨਰ ਜ਼ਿਆਦਾ ਸਪੀਡ ਨਾਲ ਸੀਗਾ, ਉਹ ਮੇਰੇ ਵਿੱਚ ਵੱਜਾ, ਟਕਰਾਵ ਹੋਇਆ ਵਾ।
ਉਹ ਨਹੀਂ, ਗੱਡੀ ਇੱਥੇ ਖਲੋਤੀ ਹੈ ਸਾਡੀ, ਗੱਡੀ ਉੱਪਰੋਂ ਆ ਰਹੀ ਸੀ, ਉਹਨੇ ਵਿੱਚ ਇਹਨੇ ਬਚਾਇਆ ਹੈ।
ਕਿਉਂਕਿ ਇੱਕ ਸਾਈਡ ਜਿਹੜੀ ਟਰੱਕ ਦੀ ਇੱਕ ਸਾਈਡ ਵੱਜੀ ਆ ਤੇ ਉਹ ਖਰਾਬ ਹੋ ਚੁੱਕੀ ਆ ਸਾਰੀ ਜਿਹੜੀ ਬੋਡੀ।
ਕੰਟੇਨਰ ਦਾ ਦੇਖੋ ਕੀ ਹਾਲ ਹੋਇਆ ਪਿਆ।
ਸਾਡਾ ਵੀ ਨੁਕਸਾਨ ਹੈ ਦੇਖੋ ਸਰ, 1 ਕਰੋੜ ਰੁਪਏ ਦਾ ਮਾਲ ਹੈ ਵਿੱਚ, 1 ਕਰੋੜ ਦਾ ਮਾਲ ਡੈਮੇਜ ਹੋ ਗਿਆ ਸਾਡਾ।
ਕੀ ਮਾਲ ਸੀਗਾ ਜੀ ਇਹਦੇ ਕੰਟੇਨਰ 'ਚ?
ਫੈਬਰਿਕ ਹੈ ਚ।
ਫੈਬਰਿਕ ਹੈ ਜੀ।
ਹਾਂਜੀ, 1 ਕਰੋੜ ਰੁਪਏ ਦਾ ਮਾਲ ਡੈਮੇਜ ਹੋ ਗਿਆ।
ਮੈਂ ਵਿਸ਼ਵਿੰਦਰ ਕੁਮਾਰ ਸ਼ਰਮਾ ਜੀ, ਮੈਂ ਜ਼ੋਨ ਇੰਚਾਰਜ 2 ਆ। ਇਹ ਕੋਈ ਤਕਰੀਬਨ 7 ਵਜੇ ਦਾ ਪਤਾ ਲੱਗਾ ਵੀ ਇੱਥੇ ਐਕਸੀਡੈਂਟ ਹੋ ਗਿਆ। ਅਸੀਂ ਤੁਰੰਤ ਆਏ ਆ ਇੱਥੇ।
ਆਉਣ ਤੋਂ ਬਾਅਦ ਕੀ ਹੈ ਵੀ ਇੱਥੋਂ ਹੈਡਰਾ ਵਗੈਰਾ ਮੰਗਾਇਆ ਵਾ, ਹੈਲਪ ਲਿੱਤੀ ਆ, ਟੂਲ ਪਲਾਜ਼ਾ ਵਾਲਿਆਂ ਦੀ ਵੀ ਹੈਲਪ ਲਿੱਤੀ ਆ, ਪਰ ਉਹਨਾਂ ਦੇ ਹੈਡਰਾ ਛੋਟੇ ਹੋਣ ਕਰਕੇ ਵੀ ਜਿਹੜਾ ਅਸੀਂ ਉਹ ਨਹੀਂ ਕੰਮ ਕੀਤਾ। ਅਸੀਂ ਇੱਦਾਂ ਪ੍ਰੋਵਾਈਡ ਕਰਾਇਆ ਉਹਨਾਂ ਨੂੰ ਬੰਦਿਆਂ ਨੂੰ ਜਿਨ੍ਹਾਂ ਦੀਆਂ ਗੱਡੀਆਂ ਸੀ, ਉਹਨਾਂ ਕੋਲ ਮਿੰਟੋ ਮਿੰਟੀ ਜਾ ਕੇ ਹੈਡਰਾ ਲੈ ਕੇ ਅਸੀਂ ਉਹ ਕਲੀਅਰ ਕਰਾਤਾ। ਪਰ ਟ੍ਰੈਫਿਕ ਨੂੰ ਥੋੜ੍ਹੀ ਜਿਹੀ ਸਮੱਸਿਆ ਆ ਰਹੀ ਆ ਵੀ ਲੋਕ ਜਿਹੜੇ ਆ ਵੀ ਰੋਂਗ ਸਾਈਡ ਲੈ ਕੇ ਆ ਰਹੇ ਨੇ। ਅਸੀਂ ਇਹਨਾਂ ਨੂੰ ਕਹਿੰਦੇ ਵੀ ਲੋਕ ਵੀ ਸਾਡੇ ਨਾਲ ਸਹਿਯੋਗ ਦੇਣ ਪਲੀਜ਼, ਅਸੀਂ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਟ੍ਰੈਫਿਕ ਅਸੀਂ ਸਮੂਥ ਲੰਘਾ ਸਕਦੇ ਹਾਂ।
ਜੀ।
ਕੀ ਪਰੇਸ਼ਾਨੀ ਆ ਰਹੀ ਹੈ?
ਭਾਜੀ, ਇਹਦੇ ਵਾਸਤੇ ਸਾਨੂੰ ਬਹੁਤ ਪਰੇਸ਼ਾਨੀ ਆ ਰਹੀ ਹੈ ਸਰ। ਜਿੱਥੇ 8 ਵਜੇ ਤੱਕ ਸਾਡਾ ਰੂਟ ਖਤਮ ਹੋਣਾ, ਹੁਣ ਸਰ ਰਾਤ ਨੂੰ 11 12 ਵੱਜ ਜਾਣੇ ਆ। ਇਹ ਸਰ ਸਾਰਾ ਟ੍ਰੈਫਿਕ ਵਿਭਾਗ ਕਰਕੇ ਹੋ ਰਿਹਾ ਜੀ।
ਕਿੰਨੇ ਸਮੇਂ ਤੋਂ ਜਾਮ 'ਚ ਫਸੇ ਹੋਏ ਹੋ?
ਭਾਜੀ, 1 ਘੰਟਾ ਤੇ 35 ਮਿੰਟ ਹੋ ਗਏ ਆ ਜੀ। ਡੇਢ ਘੰਟਾ ਸਾਨੂੰ ਜਾਮ 'ਚ ਫਸਿਆ ਨੂੰ ਹੋ ਗਿਆ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।